ਤਿੰਨ ਸੌ ਤਿੰਨ ਦੇ ਜਿਹੜੇ ਫਾਇਰ ਨੇ, ਅਸੀਂ ਅੱਜ ਹਸਪੀਟਲ ਦੇਖ ਕੇ ਆਏ ਹਾਂ, ਨੌਜਵਾਨਾਂ ਦੇ ਆਰ ਪਾਰ ਹੋਏ ਪਏ ਨੇ। ਪਲਾਸਟਿਕ ਦੀਆਂ ਗੋਲੀਆਂ ਕੱਲ੍ਹ ਤੱਕ ਸੀ, ਅੱਜ ਤਾਂ ਮੋਰਚਰ ਵੀ ਚੱਲ ਪਏ ਨੇ, ਗੋਲੇ ਚੱਲ ਪਏ ਨੇ। ਸਥਿਤੀ ਤਾਂ ਜੀ ਤਣਾਅਪੂਰਨ ਹੀ ਹੈ, ਨੁਕਸਾਨ ਸਾਡਾ ਬਹੁਤ ਹੋ ਰਿਹਾ ਨੌਜਵਾਨਾਂ ਦਾ, ਹੁਣ ਤਾਂ ਗੋਲੀਆਂ ਚੱਲ ਰਹੀਆਂ ਨੇ। ਆਧੁਨਿਕ ਤਰੀਕੇ ਦੇ ਹਥਿਆਰ ਨੇ ਤੇ ਸਾਡੇ ਕਿਸਾਨ ਭਰਾਵਾਂ ਕੋਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪਿਆਰ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀਆਂ ਅਸੀਸਾਂ ਨੇ ਤੇ ਔਰ ਜਿੱਥੇ ਕੋਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਅਸੀਸਾਂ ਨੇ, ਉਹ ਕਦੇ ਵੀ ਦਬਦੇ ਨਹੀਂ। ਮੈਂ ਚਾਹੁੰਦਾ ਨਹੀਂ ਵੀ ਪੱਕਾ ਇੱਥੇ ਲੱਗੇ, ਕਿਉਂਕਿ ਇੱਥੇ ਪੱਕਾ ਲੱਗਣ ਦਾ ਸਾਡੇ ਪੰਜਾਬ ਨੂੰ ਨੁਕਸਾਨ ਜ਼ਿਆਦਾ ਹੈ ਜੇ ਇੱਥੇ ਲੱਗ ਜਾਂਦਾ।
ਹੂੰ ਆਪਣੀ ਹੱਦ ਤੇ ਹੈ, ਪੰਜਾਬ ਤੇ ਹੈ, ਹਨਾ? ਤੇ ਉਹ ਪੰਜਾਬ ਹਰਿਆਣੇ ਵਾਲੇ ਪੰਜਾਬ ਚ ਆ ਕੇ ਜੋ ਵੀ ਕਰ ਰਹੇ ਨੇ ਕਾਰਵਾਈ, ਜੋ ਵੀ ਬੰਬ ਸਿੱਟ ਰਹੇ ਨੇ, ਜੋ ਵੀ ਟੀਅਰ ਗੈਸ ਦੇ ਇਸਤੇਮਾਲ ਹੋ ਰਹੀ ਹੈ, ਪੰਜਾਬ ਸਰਕਾਰ ਨੇ ਇਨਵੋਲਵਮੈਂਟ ਕਰੀ ਰੋਕ ਨਹੀਂ ਰਹੀ, ਦਖਲਅੰਦਾਜ਼ੀ ਦੇ ਰਹੀ।
ਪੰਜਾਬ ਸਰਕਾਰ ਕਰ ਸਕਦੀ ਹੈ ਜੀ, ਕਿਉਂਕਿ ਉਹ ਇਸ ਟਾਈਮ ਉਹਦੇ ਤੋਂ ਨਾ ਉਦੋਂ ਘੱਗਰ ਤੋਂ ਪਾਰ ਖੜੇ ਨੇ।
ਹੂੰ
ਘੱਗਰ ਤੋਂ ਪਾਰ ਦਾ ਜਿਹੜਾ ਏਰੀਆ ਹੁੰਦਾ ਉਹ ਮਤਲਬ ਹਰਿਆਣੇ ਦੇ ਵਿੱਚ ਆ, ਪਰ ਘੱਗਰ ਤੋਂ ਜਿੱਥੇ ਤੱਕ ਉਹਨਾਂ ਨੇ ਬੈਰੀਕੇਡ ਲਾਏ ਨੇ ਉਹ ਪੰਜਾਬ ਦੇ ਵਿੱਚ ਸੀ।
ਹਰਿਆਣਾ ਡਰੋਨ ਆਉਂਦੇ ਨੇ।
ਪੁਲਿਸ ਕਰ ਸਕਦੀ ਆ, ਪ੍ਰਸ਼ਾਸਨ ਕਰ ਸਕਦਾ, ਪਰ ਗੱਲ ਇਹੀ ਆ ਭਾਜੀ, ਅੰਨੀ ਪਿੰਦੀ ਆ ਕੁੱਤੇ ਚੱਟੀ ਜਾਂਦੀ ਆ। ਤੁਸੀਂ ਤੁਸੀਂ ਆਹ ਦੇਖੋ ਨਾ ਵੀ ਸੋਚ ਆਪਾਂ ਸੋਚਿਆ ਕਦੇ, ਤੁਸੀਂ ਸੋਚਿਆ ਕਦੇ ਵੀ ਡਰੋਨ ਪਤੰਗ ਡਰੋਨ ਉੱਡਦਾ ਪਿਆ ਦਸ ਲੱਖ ਦਾ ਡਰੋਨ ਤੇ ਮੈਂ ਪਤੰਗ ਪੰਜ ਰੁਪਏ ਨਾਲ ਮੈਂ ਇੰਨਾ ਕੁਝ ਸਹਿੰਦੇ ਰਹੇ, ਪਰ ਮੈਂ ਕਹਿੰਦਾ ਫੇਲ ਕਰਤੇ ਜਿਹੜੇ ਪ੍ਰੈਸ਼ਰ ਪਾਣੀ ਦੇ ਪ੍ਰੈਸ਼ਰ ਲਾਤੇ, ਜਦੇ ਡਿੱਗਦਾ ਬੰਬ ਜਦੇ ਨਾਲ ਹੀ ਫਸ।
ਹਾਂਜੀ, ਨਹੀਂ, ਬਿਲਕੁਲ। ਹੂੰ ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਤੁਹਾਨੂੰ ਪ੍ਰੈਕਟੀਕਲ ਦਿਖਾਣਾ ਅੱਜ।
ਅਸੀਂ ਸ਼ੰਭੂ ਬਾਰਡਰ ਤੇ ਪਹੁੰਚੇ ਹਾਂ, ਸਾਡੇ ਨਾਲ ਨੇ ਬਲਜਿੰਦਰ ਸਿੰਘ ਪਰਵਾਨਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਰਵਾਨਾ, ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਜੀ, ਕੀ ਸਥਿਤੀ ਹੈ ਹੁਣ ਸ਼ੰਭੂ ਬਾਰਡਰ ਤੇ?
ਵੱਡੇ ਵੀਰ, ਸਥਿਤੀ ਤਾਂ ਜੀ ਤਣਾਅਪੂਰਨ ਹੀ ਹੈ, ਨੁਕਸਾਨ ਸਾਡਾ ਬਹੁਤ ਹੋ ਰਿਹਾ ਨੌਜਵਾਨਾਂ ਦਾ, ਹੁਣ ਤਾਂ ਗੋਲੀਆਂ ਚੱਲ ਰਹੀਆਂ ਨੇ। ਤਿੰਨ ਸੌ ਤਿੰਨ ਦੇ ਜਿਹੜੇ ਫਾਇਰ ਨੇ, ਅਸੀਂ ਅੱਜ ਹਸਪੀਟਲ ਦੇਖ ਕੇ ਆਏ ਹਾਂ, ਨੌਜਵਾਨਾਂ ਦੇ ਆਰ ਪਾਰ ਹੋਏ ਪਏ ਨੇ। ਪਲਾਸਟਿਕ ਦੀਆਂ ਗੋਲੀਆਂ ਕੱਲ੍ਹ ਤੱਕ ਸੀ, ਅੱਜ ਤਾਂ ਮੋਰਚਰ ਵੀ ਚੱਲ ਪਏ ਨੇ, ਗੋਲੇ ਚੱਲ ਪਏ ਨੇ ਤੇ ਜਿਹੜੇ ਆਪਾਂ ਕਹਿ ਦਿੰਦੇ ਹਾਂ ਪੱਖੇ ਦੀ ਮਧਾਣੀ ਵਾਲੇ ਦੇਖਦੇ ਹੁੰਦੇ ਸੀ ਅਸੀਂ, ਉਹ ਗੋਲੇ ਹੁੰਦੇ ਨੇ ਤੇ ਉਹ ਵੀ ਚੱਲ ਪਏ ਨੇ ਤੇ ਹੋਰ ਬੜਾ ਕੁਝ ਹੁਣ ਸਿਸਟਮ ਚੱਲ ਰਿਹਾ।
ਹੂੰ
ਬਾਕੀ ਗੁਰੂ ਸਾਹਿਬ ਉਹਨਾਂ ਕੋਲ ਮੈਂ ਇੱਕ ਗੱਲ ਹਮੇਸ਼ਾ ਕਹਿਣਾ ਚਾਹਾਂਗਾ ਵੀ ਉਹਨਾਂ ਕੋਲ ਆਧੁਨਿਕ ਤਰੀਕੇ ਦੇ ਹਥਿਆਰ ਨੇ ਤੇ ਸਾਡੇ ਕਿਸਾਨ ਭਰਾਵਾਂ ਕੋਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪਿਆਰ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀਆਂ ਅਸੀਸਾਂ ਨੇ ਤੇ ਔਰ ਜਿੱਥੇ ਕੋਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਅਸੀਸਾਂ ਨੇ, ਉਹ ਕਦੇ ਵੀ ਦਬਦੇ ਨਹੀਂ। ਚਲੋ ਬਾਕੀ ਕੀ ਸਥਿਤੀ ਹੈ ਇਹਨਾਂ ਦੀ, ਕੀ ਮੀਟਿੰਗਾਂ ਨੇ, ਕਿਉਂਕਿ ਅਸੀਂ ਪਿਛਲੇ ਪਹਿਲਾਂ ਵੀ ਕਿਸਾਨ ਜਥੇਬੰਦੀਆਂ ਦਾ ਹਿੱਸਾ ਨਹੀਂ ਸੀ, ਸਾਡਾ ਤਾਂ ਮਕਸਦ ਸੇਵਾ। ਹੁਣ ਵੀ ਅਸੀਂ ਕਿਸਾਨ ਜਥੇਬੰਦੀ ਦਾ ਹਿੱਸਾ ਨਹੀਂ, ਅਸੀਂ ਤੇ ਸੇਵਾ ਨੂੰ ਮੁੱਖ ਰੱਖ ਕੇ ਹੁਣ ਮੈਡੀਕਲ ਦੀ ਸੇਵਾਵਾਂ ਸ਼ੁਰੂ ਹੋਣ ਲੱਗੀਆਂ ਨੇ। ਗੱਡੀ ਤੁਸੀਂ ਵੇਖੋ ਖੜੀ ਆ, ਪਾਣੀ ਪਹਿਲਾਂ ਦੇਖ ਕੇ ਕੱਲ੍ਹ ਐਨਕਾਂ ਦਿੱਤੀਆਂ ਨੇ, ਪਾਣੀ ਭਰਿਆ ਹੋਇਆ। ਸੋ ਜੋ ਜੋ ਸੇਵਾ ਤੇ ਸਾਡੇ ਕੋਲ ਗੁਰੂ ਸਾਹਿਬ ਕਰਾਉਣਗੇ, ਅਸੀਂ ਉਹ ਸੇਵਾ ਕਰਾਂਗੇ। ਸਾਡਾ ਇਲਾਕਾ ਜਿਵੇਂ ਕੱਲ੍ਹ ਵੀ ਬਨੂੜ ਤੋਂ ਸਾਡਾ ਵੀਰ ਆ ਬਿੱਲਾ, ਉਹਦੇ ਨਾਲ ਅਸੀਂ ਪੰਜ ਹਜ਼ਾਰ ਬੰਦੇ ਤੋਂ ਕੜੀ ਚਾਵਲ ਨਾਲ ਲੱਸੀ ਤੇ ਅੱਜ ਮਿਕਸ ਪ੍ਰਸ਼ਾਦਾ ਤੇ ਇੱਦਾਂ ਹੀ ਵਰਤਾਂਦੇ ਫੌਜਾਂ ਚਾਹ ਪਾਣੀ ਜੋ ਜੋ ਸਾਡੇ ਕੋਲ ਕਰਾਉਣਗੇ, ਕਿਉਂਕਿ ਦਿੱਲੀ ਵੀ ਮੋਰਚੇ ਤੁਹਾਨੂੰ ਪਤਾ ਹੀ ਵੀ ਆਪਾਂ ਮੈਡੀਕਲ, ਬਦਾਮ, ਗੱਦੇ, ਕੰਬਲ, ਡੇਲੀ ਰੋਜ਼ ਦਾ ਸਮਾਨ, ਹਾਂਜੀ, ਤੇ ਲੈਬੋਰਟਰੀ, ਚੈਸਟ, ਸ਼ੈਲਟਰ, ਸਾਰਾ ਕੁਝ ਹੀ ਉੱਥੇ ਮਹਾਰਾਜ ਨੇ ਸੇਵਾ ਲਈ ਸੀ।
ਸਾਰੇ ਤਰ੍ਹਾਂ ਦਾ ਸਮਾਨ ਸੀ।
ਤੇ ਇਹ ਇੱਥੇ ਵੀ ਮੈਂ ਚਾਹੁੰਦਾ ਨਹੀਂ ਵੀ ਪੱਕਾ ਇੱਥੇ ਲੱਗੇ, ਕਿਉਂਕਿ ਇੱਥੇ ਪੱਕਾ ਲੱਗਣ ਦਾ ਸਾਡੇ ਪੰਜਾਬ ਨੂੰ ਨੁਕਸਾਨ ਜ਼ਿਆਦਾ ਹੈ।
ਇੱਥੇ ਵੀ ਕੱਲ ਲਾਤੇ ਮਤਲਬ ਪੱਕਾ। ਹੂੰ
ਜੇ ਇੱਥੇ ਲੱਗ ਜਾਂਦਾ ਨੁਕਸਾਨ ਸਾਨੂੰ ਹੀ ਹੋਣਾ, ਪਰ ਭਾਵੇਂ ਹਰਿਆਣੇ 'ਚ ਵੜ ਜਾਈਏ, ਜਿਵੇਂ ਮਰਜ਼ੀ ਵੜਨਾ, ਸਾਨੂੰ ਜਾਣਾ ਅੱਗੇ ਪੈਣਾ।
ਹੂੰ ਖਾਲਸਾ ਜੀ, ਇੱਕ ਦੱਸੋ ਮੈਨੂੰ ਵੀ ਆਪਣੀ ਹੱਦ ਤੇ ਹੈ, ਪੰਜਾਬ ਤੇ ਹੈ, ਹਨਾ, ਤੇ ਉਹ ਪੰਜਾਬ ਹਰਿਆਣੇ ਵਾਲੇ ਪੰਜਾਬ ਚ ਆ ਕੇ ਜੋ ਵੀ ਕਰ ਰਹੇ ਨੇ ਕਾਰਵਾਈ, ਜੋ ਵੀ ਬੰਬ ਸਿੱਟ ਰਹੇ ਨੇ, ਜੋ ਵੀ ਟੀਅਰ ਗੈਸ ਦੇ ਇਸਤੇਮਾਲ ਹੋ ਰਹੀ ਹੈ, ਪੰਜਾਬ ਸਰਕਾਰ ਨੇ ਇਨਵੋਲਵਮੈਂਟ ਕਰੀ ਰੋਕ ਨਹੀਂ ਰਹੀ?
ਮੈਂ ਤਾਂ ਨਹੀਂ, ਪੰਜਾਬ ਸਰਕਾਰ ਕਰ ਸਕਦੀ ਹੈ ਜੀ, ਕਿਉਂਕਿ ਉਹ ਇਸ ਟਾਈਮ ਉਹਦੇ ਤੋਂ ਨਾ ਉਦੋਂ ਘੱਗਰ ਤੋਂ ਪਾਰ ਖੜ੍ਹੇ ਨੇ।
ਪੰਜਾਬ ਪੁਲਿਸ ਨਹੀਂ ਦਖਲਅੰਦਾਜ਼ੀ ਦੇ ਰਹੀ? ਹੂੰ
ਘੱਗਰ ਤੋਂ ਪਾਰ ਦਾ ਜਿਹੜਾ ਏਰੀਆ ਹੁੰਦਾ ਉਹ ਮਤਲਬ ਹਰਿਆਣੇ ਦੇ ਵਿੱਚ ਆ, ਪਰ ਘੱਗਰ ਤੋਂ ਜਿੱਥੇ ਤੱਕ ਉਹਨਾਂ ਨੇ ਬੈਰੀਕੇਡ ਲਾਏ ਨੇ ਉਹ ਪੰਜਾਬ ਦੇ ਵਿੱਚ ਸੀ, ਪੰਜਾਬ ਦੇ ਵਿੱਚ ਸੀ।
ਹਰਿਆਣਾ ਡਰੋਨ ਆਉਂਦੇ ਨੇ ਜਿਹੜੇ ਪੰਜਾਬ ਚ ਆਉਂਦੇ ਨੇ,
ਵੀ ਹਰਿਆਣੇ ਸਰਕਾਰ ਦੇ ਡਰੋਨ ਜਿਹੜੇ ਨੇ ਉਹ ਪੰਜਾਬ 'ਚ ਕਿਵੇਂ ਐਂਟਰ ਹੋ ਗਏ?
ਕਿਵੇਂ ਆ? ਪੁਲਿਸ ਕੁਛ ਨਹੀਂ ਕਰ ਰਹੀ ਆਪਣੀ ਪੰਜਾਬ?
ਨਹੀਂ, ਪੁਲਿਸ ਪੁਲਿਸ ਕਰ ਸਕਦੀ ਆ, ਪ੍ਰਸ਼ਾਸਨ ਕਰ ਸਕਦਾ, ਪਰ ਗੱਲ ਇਹੀ ਆ ਭਾਜੀ, ਅੰਨੀ ਪਿੰਦੀ ਆ ਕੁੱਤੇ ਚੱਟੀ ਜਾਂਦੀ ਆ ਵਾਲਾ ਹਾਲ ਆ, ਅੰਦਰੋਂ ਘਿਓ ਖਿਚੜੀ ਸਾਰੇ ਇੱਕ ਨੇ, ਉੱਪਰੋਂ ਉੱਪਰੋਂ ਸਾਰੇ ਆਪਾਂ ਵਿਖਾਵਾ ਕਰ ਦਿੰਦੇ ਆ। ਮੈਨੂੰ ਲੱਗਦਾ ਵੀ ਪੰਜਾਬ ਦੇ ਨੌਜਵਾਨ ਦਾ ਨੁਕਸਾਨ ਪਹਿਲਾਂ ਸਾਡੇ ਅੱਠ ਸੌ ਦਾ ਹੋਇਆ ਤੇ ਇਹ ਅੱਠ ਸੌ ਦਾ ਇੱਥੇ ਕਰਾ ਕੇ ਫਿਰ ਸ਼ਾਇਦ ਇਹਨਾਂ ਦੇ ਜ਼ਖਮਾਂ ਨੂੰ ਇਹਨਾਂ ਦੇ ਜ਼ਖਮਾਂ ਨੂੰ ਸ਼ਾਇਦ ਮੱਲਮ ਲੱਗੇਗੀ।
ਮਤਲਬ ਗੁਰੂ ਦੀ ਫੌਜ ਅੱਗੇ ਸਰਕਾਰੀ ਤੰਤਰ ਫੇਲ ਹੋਇਆ ਲਓ।
ਦੇਖੋ ਜੀ, ਸਰਕਾਰੀ ਤੰਤਰ ਤਾਂ ਕੋਈ ਜਿੰਨਾ ਮਰਜ਼ੀ ਲਾ ਲਿਓ, ਤਾਂ ਉੱਥੇ ਚਲਾਕੀਆਂ ਨੇ, ਔਰ ਜਿੱਥੇ ਗੁਰੂ ਸਾਹਿਬ ਦੀ ਕਿਰਪਾ ਉੱਥੇ ਚਲਾਕੀਆਂ ਕਦੇ ਵੀ ਚੱਲਦੀਆਂ ਨਹੀਂ ਹੁੰਦੀਆਂ।
ਹੂੰ
ਸਾਡੇ ਕਿਸਾਨ ਭਰਾ ਭੋਲੇ ਨੇ, ਤੁਸੀਂ ਦੇਖ ਲਓ ਕਿਵੇਂ ਉਹ ਡਰੋਨ ਆ ਰਿਹਾ ਪਤੰਗ ਪਤੰਗ ਉਡਾਉਣ।
ਪਤਾ ਨਹੀਂ। ਹੂੰ ਹਾਂਜੀ, ਨਹੀਂ ਬਿਲਕੁਲ।
ਤੁਸੀਂ ਤੁਸੀਂ ਆਹ ਦੇਖੋ ਨਾ ਵੀ ਸੋਚ ਆਪਾਂ ਸੋਚਿਆ ਕਦੇ, ਤੁਸੀਂ ਸੋਚਿਆ ਕਦੇ ਵੀ ਡਰੋਨ ਪਤੰਗ ਡਰੋਨ ਉੱਡਦਾ ਪਿਆ ਦਸ ਲੱਖ ਦਾ ਡਰੋਨ ਤੇ ਮੈਂ ਪਤੰਗ ਪੰਜ ਰੁਪਏ ਨਾਲ ਮਿਲ।
ਹੂੰ
ਹਾਂਜੀ, ਤੁਸੀਂ ਦੇਖੋ ਉੱਥੇ ਜੰਮੂ ਕਸ਼ਮੀਰ ਵਾਲੇ ਇੰਨਾ ਕੁਝ ਸਹਿੰਦੇ ਰਹੇ, ਪਰ ਮੈਂ ਕਹਿੰਦਾ ਫੇਲ ਕਰਤੇ ਜਿਹੜੇ ਪ੍ਰੈਸ਼ਰ ਪਾਣੀ ਦੇ ਪ੍ਰੈਸ਼ਰ ਲਾਤੇ, ਜਦੇ ਡਿੱਗਦਾ ਬੰਬ ਜਦੇ ਨਾਲ ਹੀ ਫਸ, ਠੀਕ ਆ।
ਹੂੰ ਬਿਲਕੁਲ।
ਪਰ ਹਾਂ, ਹੁਣ ਜਿਹੜੇ ਗੋਲੀਆਂ ਚਲਾਉਣ ਲੱਗੇ ਨੇ, ਦੇਖੋ ਉਹਦਾ ਜਵਾਬ ਨੁਕਸਾਨ ਤਾਂ ਹੋਏਗਾ ਸਾਡਾ, ਹੁਣ ਜਾਨ ਦਾ ਨੁਕਸਾਨ ਤਾਂ ਹੋ ਰਿਹਾ।
ਜਵਾਨੀ ਦਾ ਨੁਕਸਾਨ।
ਗੋਲੀਆਂ ਹੁਣ ਤਿੰਨ ਸੌ ਤਿੰਨ ਦੇ ਗੋਲੀਆਂ ਚਲਾਉਣ ਲੱਗ ਗਏ ਨੇ, ਗੋਲੇ ਚਲਾਉਣ ਲੱਗ ਗਏ ਨੇ, ਸ਼ਰਲੇ ਉੱਡ ਉੱਡ ਕੇ ਸਾਡੇ ਵੱਜ ਰਹੇ ਨੇ। ਕੱਲ੍ਹ ਮੈਨੂੰ ਲੱਗਦਾ ਸਾਡੀ ਸੇਵਾ ਕਿਤੇ ਸਫਲ ਹੀ ਹੋ ਗਈ ਸ਼ਾਇਦ, ਵੀ ਇੱਕ ਨੌਜਵਾਨ ਨਿਹੰਗ ਸਿੰਘ ਸੀ, ਉਹ ਕਹਿੰਦਾ ਬਾਬਾ ਤੁਸੀਂ ਐਨਕ ਫੜਾ ਗਏ ਜੀ, ਤੇ ਕਹਿੰਦਾ ਉਹ ਐਨਕ ਉਹਦੇ ਸ਼ਰਲੇ ਇੱਥੇ ਤੱਕ ਵੱਜੇ ਸੀਗੇ ਇੱਥੋਂ ਸਾਰੇ, ਕਹਿੰਦਾ ਜੇ ਮੈਂ ਐਨਕ ਨਾ ਲਾਈ ਹੁੰਦੀ, ਐਨਕ ਨਾ ਲਾਈ, ਕਹਿੰਦਾ ਮੇਰੀ ਅੱਖ ਗਈ ਸੀ।
ਹਾਂਜੀ, ਇੱਕ ਦੀ ਅੱਖ ਵੀ ਖਰਾਬ ਹੋ ਗਈ। ਹੂੰ ਇੱਕ ਮੁੰਡੇ ਦੀ ਹੋ ਵੀ ਗਈ।
ਨਹੀਂ, ਕਈਆਂ ਦੀ ਹੋ ਗਈ, ਸਾਡੇ ਹਰਪਾਲਪੁਰ ਤੋਂ ਹੀ ਆ, ਸਾਡਾ ਸਾਡਾ ਭਰਾ ਹੀ ਹੈ, ਬੱਚਾ ਹੀ ਹੈ ਸਾਡਾ ਉਹ ਉਹ ਹਰਪਾਲ ਸਾਡੇ ਇਲਾਕੇ ਦਾ ਵੀਰ ਹੈ।
ਹਾਂਜੀ, ਹਰਪਾਲਪੁਰ ਤੋਂ, ਰਾਜਪੁਰੇ,
ਉਹ ਸਾਡਾ ਇਲਾਕਾ ਪੂਰਾ ਸਾਥ ਤੁਸੀਂ ਦੇਖ ਹੀ ਰਹੇ ਹੋ ਵੀ ਇਲਾਕੇ ਦੇ ਸਾਰੇ ਪਿੰਡ ਕੋਈ ਪਿੱਛੇ ਨਹੀਂ, ਨਾ ਲੰਗਰ ਤੋਂ, ਨਾ ਪਾਣੀ ਧਾਣੀ, ਨਾ ਮੈਡੀਕਲ, ਹਰ ਇੱਕ ਪਾਸੇ ਨੌਜਵਾਨ ਸਾਡੇ ਸਾਡਾ ਇਲਾਕਾ ਨਾਲ, ਇੱਦਾਂ ਹੀ ਰਵਾਂਗੇ ਨਾਲ।
ਦਵਿੰਦਰ ਸਿੰਘ। ਹਾਂਜੀ ਬਿਲਕੁਲ, ਕੋਈ ਪਿੱਛੇ ਨਹੀਂ
ਬਾਕੀ ਜੋ ਜਥੇਬੰਦੀਆਂ ਦਾ ਫੈਸਲਾ ਉਹ ਜਥੇਬੰਦੀਆਂ ਦਾ, ਸਾਡਾ ਫੈਸਲਾ ਸੇਵਾ ਦਾ, ਅਸੀਂ ਸੇਵਾ ਮਰਦੇ ਦਮ ਤੱਕ ਸਾਡੇ ਸਵਾਸ ਨੇ ਅਸੀਂ ਕਰਾਂਗੇ।
ਕਰਦੇ ਰਹਾਂਗੇ। ਧੰਨਵਾਦ।
ਧੰਨਵਾਦ।